ਲਓ ਜੀ, ਇਹ ਮਾਂ ਪੁੱਤਾਂ ਦਾ ਡਿਫਰੈਂਟ ਹੀ ਪਿਆਰ ਆ। ਇਹ ਕਿਹੜਾ ਵਿਆਹ ਦੇਖੇ?
ਕੀ ਹਾਲ ਚਾਲ ਆ? ਤੇ ਅੱਜ ਜਿੱਦਾਂ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਸੀ ਘਰੇ, ਤੇ ਉਹ ਸੰਪੂਰਨ ਹੋਇਆ ਜੀ। ਤੇ ਹੁਣ ਸਹਿ ਚਿੱਠੀ ਅੱਜ ਆਪਾਂ ਮੁੰਡੇ ਵਾਲਿਆਂ ਦੇ ਘਰੇ ਦੇ ਕੇ ਆਉਣੀ ਆ। ਸਹਿ ਚਿੱਠੀ ਇੱਕ ਵਾਰੀ ਮਾੜੀ ਜਿਹੀ ਨੇੜੇ ਆ ਕੇ ਕਾਕੇ ਵਿਖਾਈਂ। ਸਹਿ ਚਿੱਠੀ ਖੋਲ ਲਾ, ਐਡਾ ਕਿਹਨੂੰ ਸਲੋ ਮੋਸ਼ਨ ਚਲਾਇਆ ਹੋਇਆ ਤੂੰ। ਵਾਹ, ਆਹ ਦੇਖੋ ਜੀ, ਇਹਦੇ 'ਚ ਆਪਾਂ ਹੁਣ ਸੌਗੀ ਭਰ ਚੁੱਕੇ ਆ। ਇਹ ਆ ਕੀ ਆ? ਗੁੜ? ਗੁੜ, ਹਾਂ, ਇਹ ਕੁਦਰਤੀ ਆ ਰਿਵਾਜ ਤੇ
ਆ ਦੂਜਾ ਹੀ।
ਇਹ ਵੀ ਕੋਈ ਸ਼ੈ ਹੁੰਦੀ ਆ।
ਇਹ ਅਖਰੋਟ ਆ।
ਆ ਅਖਰੋਟ ਆ, ਇਹ ਅਖਰੋਟ ਆ। ਤੇ ਆ ਵੇਖ ਸਕਦੇ।
ਇਹ ਫੋਟੋ ਆ। ਇਹ ਫੋਟੋ ਆ। ਤੇ ਇਹਦਾ 99 ਦਿਖੀ ਵਾਲੀ ਫੋਟੋ ਆ।
ਆ ਸ਼ਾਹੀ ਫਰਮਾਨ।
ਆ ਬੰਦ ਕਰੋ ਇਹਨੂੰ, ਬੰਦ ਕਰੋ।
ਹੁੰਦੇ ਆ।
ਹਾਂ, ਇਹ ਗੱਲ।
ਤੇ ਮੇਰੇ ਭਰਾ ਰਾਜੇ ਤੇ ਆਪਾਂ ਲੈ ਕੇ ਚੱਲੇ ਆ ਸ਼ਾਹੀ ਫਰਮਾਨ।
ਇਹ ਸਾਡੀ ਕੁੜੀ ਜਿਹੜੀ ਕਿ ਸਾਡੇ ਲਈ ਰਾਣੀ ਆ ਤੇ
ਅਗਲਿਆਂ ਦੇ ਘਰ ਜਾ ਕੇ
ਤੇ ਉਹਦੇ ਲਈ ਕੁਝ ਚੰਦ ਸ਼ਬਦ ਜਿਹੜੇ ਅਸੀਂ ਇਹਦੇ ਉੱਤੇ ਲਿਖਾਂਗੇ।
ਹਾਂਜੀ।
ਉਹ ਸਾਡੀ ਹੈਂਡ ਰਾਈਟਿੰਗ ਗੰਦੀ ਹੋ ਗਈ।
ਪਰ ਮੋਟੇ ਤੂੰ ਤੇਰੀ ਰਾਈਟਿੰਗ ਨਹੀਂ ਸੋਹਣੀ।
ਸਾਡੀ ਹੈਂਡ ਰਾਈਟਿੰਗ ਗੰਦੀ ਹੈ, ਇਸੇ ਲਈ।
ਲੋਕਾਂ ਦੇ ਹੱਥ ਨਾਲ ਰਾਈਟਿੰਗ ਮਾੜੀ, ਲੋਕਾਂ ਦੇ ਹੱਥ ਨਾਲ ਰਾਈਟਿੰਗ ਮਾੜੀ ਹੁੰਦੀ, ਤੇਰੀ ਟਾਈਪਿੰਗ 'ਚ ਵੀ ਮਾੜੀ ਆ। ਉਹ 'ਚ ਵੀ ਪਤਾ ਲੱਗ ਜਾਂਦਾ ਇਹਨੇ ਲਿਖੀ ਆ। ਉਹ ਚੱਕੋ ਜੀ, ਮਨਦੀਪ ਕੌਰ ਖੋਸਾ ਲਿਖ ਰਹੇ ਨੇ ਕਿਉਂਕਿ ਸਾਡੇ 'ਚ
ਸਾਡੇ 'ਚ ਟੈਲੈਂਟ ਜ਼ਿਆਦਾ ਹੈ, ਅਸੀਂ ਕਹਿੰਦੇ ਉਹ ਬਾਹਰ ਨਹੀਂ ਆਉਣਾ ਚਾਹੀਦਾ।
ਹੱਥਾਂ ਨਾਲ ਟੈਲੈਂਟ ਸਾਡੇ ਤੋਂ ਬਾਹਰ ਨਹੀਂ ਆਉਂਦਾ। ਲਓ ਜੀ, ਮੁੰਡੇ ਦਾ ਨਾਮ ਗੁਰਪਾਲ ਸਿੰਘ ਗਿੱਲ ਵੀ ਲਿਖੋ ਜੀ। ਅਮਨਦੀਪ ਕੌਰ ਕੱਲਾ ਹੀ ਲਿਖੀਂ, ਸੰਧੂ ਨਾ ਲਿਖਦੀਂ ਮਗਰ ਕਿਤੇ। ਵੈਰੀ ਗੁੱਡ, ਲਿਖਾਈ ਦੇਖ ਤੂੰ ਕਿੱਡੀ ਸੋਹਣੀ ਆ। ਤੇ ਜਿਨ੍ਹਾਂ ਦੇ ਆਨੰਦ ਕਾਰਜ ਦਾ ਸ਼ੁਭ ਮਿਤੀ ਲਿਖਣ ਰਹੇ ਨੇ ਜੀ।
1 ਤਰੀਕ।
1 ਤਰੀਕ 002 2025।
ਹਾਂ।
ਉਹ ਚੱਕੋ ਜੀ, ਵਿੱਚੇ ਰੋਂਦੀ ਹੋਈ ਆਉਂਦੀ ਹੋਈ ਵਲੌਗ
ਵਿੱਚੇ ਰੋਂਦੀ ਹੋਈ ਲੜਦੀ ਹੋਈ ਆ ਗਈ ਹੈ। ਕੀ ਹੋਇਆ?
ਕੰਮ ਕਿੰਨੇ ਪਏ, ਤੁਸੀਂ ਸਾਰਾ ਇੱਥੇ ਬਹਿ ਗਏ ਆ ਸੋਫੇ ਤੇ।
ਸਾਈ ਚਿੱਠੀ ਭੇਜਣ ਲੱਗੇ ਆ।
ਹਾਂ, ਚਾਚੇ ਨੂੰ ਦੱਸੋ ਕੀ ਕਹਿੰਦੇ।
ਹਾਂ, ਆ ਵੇ ਆ ਗਿਆ, ਜਾ ਤੂੰ ਗਾਂਹ ਜਾ ਚਾਚਾ। ਕੀ ਹੋਇਆ?
ਉਹਦਾ ਨਾਂ ਕੀ ਕੋਟ ਵਾਲੇ ਦਾ, ਪਰਲੇ ਦਾ ਜਿਹੜਾ ਜੀਜਾ?
ਬੰਤ ਨੂੰ ਪੁੱਛ ਭਾਈ, ਫੋਨ ਲਾ ਕੇ।
ਬੰਤ ਨੂੰ।
ਬੰਤ ਨੂੰ ਤੇਰੇ ਪੁੱਛਣਾ ਪੈਣਾ।
ਹੁਣ ਇਹ ਦੱਸੋ
ਸਹੀ ਟਾਈਮ।
ਸਵੇਰੇ 10 ਵਜੇ, ਸੁਬਹ 10
10 ਵਜੇ।
4 ਵਜੇ ਤਾਂ ਪਾਣੀ ਵੀ ਨਹੀਂ ਦਿੱਤਾ ਹੋਣਾ ਉਹਨਾਂ ਦਾ।
ਹਾਂ।
ਨਹੀਂ, ਹੁਣ ਬਹੁਤ ਟਾਈਮ ਗਏ, ਹੁਣ ਗੀਜ਼ਰ
ਗੀਜ਼ਰ ਆ। ਨਹੀਂ, ਗੀਜ਼ਰ ਇੰਨਾ ਪਾਣੀ ਨਹੀਂ ਕੱਢਦਾ।
ਗੀਜ਼ਰ ਦੀ ਵੀ 4 ਵਜੇ ਉੱਠ ਕੇ ਕੋਈ ਸੁੱਚ ਛੱਡੂਗਾ ਤੇ ਫੇਰ ਹੀ ਤੱਤਾ ਹੋਊ ਪਾਣੀ।
ਉਹ ਛੱਡੀ ਜਾਣੀ ਜਿੰਨੂੰ।
ਗੀਜ਼ਰ 1000 ਲੀਟਰ ਵਾਲਾ
ਵਾ। ਤਾਂ ਵਿਆਹ
ਉਹ ਆਪਣੇ 1000 ਲੀਟਰ ਵਾਲਾ, ਹੁਣ ਸਾਰਿਆਂ ਦੇ ਥੋੜਾ ਸੋਲਰ ਸਿਸਟਮ ਲੱਗਾ ਆ।
ਨਹੀਂ, ਐ ਨਹੀਂ ਭਰਾਵਾ, ਐਡੀ ਨਹੀਂ ਗੱਲ।
ਹਾਂ।
ਮੰਮੀ ਦੇ ਭਰਾ ਦਾ ਮੁੰਡਾ ਸੀ ਨਿੱਕਾ, ਉਹ ਗਿਆ ਸੀ ਭਰਾਵਾ, ਉਹ 4 ਵਜੇ ਜਾ ਕੇ ਵਿਆਹ ਲੈ ਆਇਆ ਸੀ।
ਹਾਂ, 4
ਉਹ ਤਾਂ ਲੈ ਆਉਣ, ਸਾਰਿਆਂ ਨੇ ਥੋੜਾ 4 ਵਜੇ ਜਾਣ ਦਿੰਦੇ ਯਾਰ।
ਉਹ ਪਰ ਐ ਆ, ਓਏ, ਉਹਨਾਂ ਵੀਰ, ਆਪ ਨੇ ਬਰਾਤ ਕਿਲੋਮੀਟਰ ਹੀ ਦੂਰ ਗਈ।
ਨਹੀਂ, ਆਪ ਤੇ 4 ਵਜੇ ਉੱਠੇ ਦਾ ਕੀ ਫਾਇਦਾ ਜੇ ਬਾਬਾ ਹੀ ਨਹੀਂ ਉੱਠਿਆ? ਹੈਂ?
ਨਹੀਂ, ਬਾਬੇ ਜਾ ਕੇ ਠਾ ਦੇ ਭਰਾਵਾ, ਉਹਨੇ ਨੇ 4 ਵਜੇ ਜਾ ਕੇ ਬਰਾਤ
ਫਿਰ ਬਾਬੇ ਨੇ ਨਹਾ ਕੇ ਨਹੀਂ ਮੇਰੇ ਹਿਸਾਬ ਨਾਲ ਕਰਿਆ ਨਾ ਉਹ। ਹਾਂ।
ਤੇ ਐ ਮੈਨੂੰ ਲੱਗਦਾ 8 ਕੁ ਵਜੇ ਘਰੇ ਆ ਗਏ ਭਰਾਵਾ ਸਵੇਰੇ। ਚਲੋ ਜੀ, ਸਤਿ ਸ੍ਰੀ ਅਕਾਲ, ਹੋ ਗਈ
ਹਿੱਲੀ ਜਾਂਦਾ, ਨੱਚੀ ਜਾਂਦਾ। ਮੈਂ
ਤੂੰ ਵੀਰ ਇੱਧਰ ਆ ਜਾ, ਤੇਰੀ ਧੌਂਕ ਨਾਲ ਹੀ ਪੈਨ ਨਹੀਂ ਚੱਲਦਾ ਪਿਆ ਸਹੀ ਤਰ੍ਹਾਂ।
ਚਲੋ, ਚਲੋ।
ਹੋਰ ਬੱਲੇ।
ਹਾਂ, ਪੱਤਾ ਤੇਰਾ ਹੈਗਾ ਵੱਡਾ, ਤੇ ਮੇਰੇ ਵੀਰ ਇੱਧਰ ਆ ਜਾ ਤੂੰ।
ਬੇਸ ਧਮਕ ਜਾ ਰਹੀ ਆ।
ਹਾਂ।
ਆਹੋ ਚਲੋ ਭਾਈ, ਬੇਸ ਤੁਹਾਨੂੰ ਕੀ ਲਿਖਣ ਦਈ ਹੈ?
ਗਿੱਲ ਪਰਿਵਾਰ ਜੀਓ।
ਕੀ ਹੋ ਗਿਆ ਹੁਣ?
ਉਹ ਗੱਗੇ ਦਾ ਇੱਕ ਗਾਣਾ ਬਣ ਜੇ ਕਿਤੇ।
ਤੂੰ ਸੱਸਾ ਬਣਾਤਾ।
ਅੱਛਾ, ਸੱਸਾ ਬਣ ਗਿਆ ਸੀ।
ਲੈ ਇਧਰੋਂ ਠੋਕਰ ਮਾਰੀ ਮੈਨੂੰ।
ਚੱਲ ਕੋਈ ਨਹੀਂ।
ਲਓ ਜੀ।
ਇੱਧਰ
ਇਹ ਚਿੱਠੀ।
ਦੱਸ ਕੀ ਲਿਖਿਆ ਹੋਣਾ ਇਹ ਲਿਖਤਾ ਰਹੋ।
ਇਹ ਆਪਾਂ
ਕਿ ਸਤਿਕਾਰਯੋਗ ਗਿੱਲ ਪਰਿਵਾਰ ਜੀਓ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਗੁਰਪਾਲ ਸਿੰਘ ਗਿੱਲ ਅਤੇ ਸਾਡੀ ਸੁਪੁੱਤਰੀ ਅਮਨਦੀਪ ਕੌਰ ਜੀ ਨੂੰ
ਗ੍ਰਹਿਸਥ ਜੀਵਨ।
ਆਹ ਅੜ ਗਿਆ।
ਜੀਵਨ ਵਿੱਚ ਪ੍ਰਵੇਸ਼ ਕਰਨ ਦੀ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਮਿਤੀ 1/2/2025 ਮੁਤਾਬਿਕ ਸ਼ਨੀਵਾਰ ਦਾ ਨਿਯੁਕਤ ਹੋਇਆ ਹੈ ਤੇ ਸਿੰਝ ਦਾ
ਮਿਤੀ।
ਇਹ ਪਹਿਲਾਂ ਮਨਦੀਪ ਨੇ
ਢਕਾਵ ਸਵੇਰੇ, ਮਤਲਬ ਕਿ ਬਰਾਤ ਸਿੰਘ ਕਹਿੰਦੇ ਜਿਹਨੂੰ।
ਜੰਜ ਜੰਜ ਲਿਖਿਆ, ਜੰਜ ਦਾ।
ਜਿਹੜੇ ਹਿਸਾਬ ਨਾਲ ਵੀਰ ਤੂੰ ਪੰਜਾਬੀ ਪੜ੍ਹਦਾ ਪਿਆ ਮੈਂ ਕਹਿੰਦਾ
ਆਹ ਕੀ ਲਿਆਉਂਦਾ ਹੀ ਆ?
ਇਹ ਸਗਨ ਹੁੰਦਾ ਵਾ ਤੇ ਇਹ ਹੁਣ ਮਨਦੀਪ ਨੇ ਪਹਿਲਾਂ ਮਨਦੀਪ ਨੂੰ ਦੇਣਾ ਚੰਗਾ ਕਿਉਂਕਿ ਉਹਨੇ ਪਹਿਲਾਂ
ਉਹ ਤਾਂ ਚਲੋ ਠੀਕ ਆ, ਪਰ ਪਰ ਜਿਹੜਾ ਨਾ ਜਿਹੜੇ ਹਿਸਾਬ ਨਾਲ ਤੂੰ ਪੰਜਾਬੀ ਪੜ੍ਹਦਾ ਪਿਆ, ਮੈਨੂੰ ਲੱਗਦਾ ਨੰਬਰ ਤੇਰੇ ਵੀ ਬਹੁਤ ਆਏ
ਠੀਕ ਹੈ, ਠੀਕ ਹੈ ਜੀ। ਕਾਕੇ, ਹਾਂ ਕਾਕੇ।
ਤੁਹਾਡੇ ਜੀਜੇ ਨੂੰ ਤਾਂ ਸੱਦ ਲਓ ਜਿਹਨੇ ਨਾਲ ਜਾਣਾ।
ਹਾਂ, ਪ੍ਰਾਹੁਣਾ ਸਾਹਿਬ ਸੱਦੋ ਭਾਈ।
ਤੇ ਨਾਲ
ਪ੍ਰਾਹੁਣਾ ਸਾਹਿਬ ਤਾਂ ਗੱਡੀ ਲੈ ਕੇ ਗਏ ਆ। ਨਿੱਕਾ ਪ੍ਰਾਹੁਣੇ ਤੇ ਵੱਡੇ ਪ੍ਰਾਹੁਣੇ ਦੋਵੇਂ।
ਅਸੀਂ ਆ
ਦੋਵੇਂ ਜਵਾਈ ਵਾਪਸ ਆਓ।
ਅਸੀਂ ਆ ਆਪ ਜੀ ਦੇ ਸ਼ੁਭ ਚਿੰਤਕ ਸਮੂਹ ਸੰਧੂ ਪਰਿਵਾਰ ਸ਼ਹਿਰ ਚਿੱਟੀ ਮਿਤੀ 24/1/2025। ਟਾਈਮ ਦੱਸ।
ਟਾਈਮ 8 ਵੱਜ ਗਏ।
1:45।
1:45।
3 ਵੱਜ ਗਏ ਪੂਰੇ 3, ਪੂਰੇ 3।
3 ਵੱਜ ਕੇ 3 ਵੱਜ ਮੈਂ ਵੀ
3:03।
3:03।
ਮੈਂ ਵੀ ਡਰ ਗਈ।
ਆ ਫੜਾ ਦੇ ਖਰਾਬ ਤੁਹਾਨੂੰ ਕਿੰਨੇ ਫੜਾ ਦੀ ਕੋਈ ਚੀਜ਼ ਨਾ ਤੁਹਾਨੂੰ ਕੋਈ ਫੜਾ ਦੇਵੇ।
ਵੈਰੀ ਗੁੱਡ ਪੰਜਾਬੀ ਬਹੁਤ ਵਧੀਆ ਇਹਨੂੰ ਨੰਬਰ 10 ਚੋਂ 1 ਦਿੱਤਾ ਜਾਂਦਾ।
ਵੀਰ ਜੀ।
ਉਹ ਚੱਲਿਆ ਜੰਜ ਤੇ ਕਹਿੰਦਾ ਛਿੰਝ।
ਵੀਰ ਜੀ, ਲਓ ਜੀ ਵੀਰ ਜੀ।
ਛਿੰਝ ਦਾ ਮੇਲਾ।
ਲਓ ਵੀਰ ਜੀ, ਇਸਕੋ ਬੰਦ ਕੀਆ ਜਾਏ। ਓ ਯਾਰ ਜੀ ਆ ਵਾਓ। ਲਓ ਜੀ।
ਜਿਹਨੇ ਜਿਹਨੇ ਚੌਲ ਖਾ ਲਓ, ਜਿਹਨੇ ਖਾਣੇ ਆ।
ਆ ਡੱਬੇ ਉੱਤੇ ਜਾਣੇ ਆ। ਵਾਹ ਜੀ ਵਾਹ, ਸ਼ਗਨ ਦੇ ਆ ਦਿਹਾੜਿਆਂ ਦੇ ਵਿੱਚ ਲਿਆ ਵੀ 100 ਰੁਪਈਆ ਪਾ ਦਈਏ।
ਆ ਪਲੇਟਾਂ ਵਾਲੇ ਪਲੇਟਾਂ 'ਚ ਖਾ ਲਓ।
ਫੜ ਫੜ ਪਹਿਲਾਂ ਇਹਦੇ ਤੋਂ।
ਮੈਂ ਫੜ ਲੂ ਜੋ ਕਹਿ ਰਹੀ ਆ, ਤੂੰ ਉਹ ਸਮਝ।
ਮਾਤਾ ਨਹੀਂ ਆ ਗਏ ਇੱਧਰ। ਮੰਮੀ ਇੱਧਰ ਆ ਜਾਓ।
ਕਿਉਂ?
ਬਾਈ ਕਲੈਪਿੰਗ।
ਗੁੱਗੂ ਨੇ ਵੀ ਜਾ।
ਨਹੀਂ, ਗੁਰਦੀਪ ਜਾਊ, ਗੁਰਦੀਪ ਜਾਣਾ। ਆਓ ਫਿਰ।
ਆਵੇ ਤੂੰ ਵੀ ਤੇ ਆਵ ਨਹੀਂ।
ਨਹੀਂ, ਤੁਸੀਂ ਚਾਰੇ ਚੱਲ ਜਾਓ ਸੋ ਵਧੀਆ।
ਪੰਜ ਪਿਆਰੇ ਹੁੰਦੇ ਆ।
ਨਹੀਂ ਤੇ ਚੁੱਪ ਵੀ ਗੱਡੀ ਦੇਤੀ। ਤੁਸੀਂ ਜਾਓ ਧਿਆਨ।
ਲਓ ਜੀ।
ਨਹੀਂ।
ਜਾਣਾ ਫੜਾ ਇਹਨੂੰ ਖਵਾ ਨੂੰ।
ਜਾਣਾ ਚਾਹੀਦਾ ਇੱਕ ਵਾਰੀ ਆਪਣੇ ਘਰ ਦਾ ਜਵਾਈ ਘਾਈ ਆਪਾਂ ਤੀਜਾ ਲੈ ਵੇਖ ਕੇ ਆਉਣਾ।
ਉਧਰ ਬਿਠਾ ਦੇ।
ਭਰੋ ਬਈ ਸ਼ਗਨ ਇਹਨਾਂ ਚ ਜਿਹੜਾ ਜਿਹੜਾ ਭਰਨਾ ਆ। ਡੱਬੇ ਡੁੱਬੇ ਆ ਤਾਂ ਰੱਖੋ ਸਾਂਭ ਕੇ।
ਚਿੰਤਾ ਹੋਰ ਲੈ ਲਓ।
ਆ ਡੱਬੇ ਨਾਲ ਲੈ ਜਾਣੇ। ਡੱਬੇ ਕਿੰਨੇ ਲੈ ਜਾਣੇ ਮਨਦੀਪ ਨਾਲ? ਪੰਜ ਡੱਬੇ ਲੈ ਜਾਣੇ।
ਉਹ ਲਿਖ ਲਈ।
ਹਾਂ, ਚਿੱਠੀ ਲਿਖ ਲਈ।
ਪੜ੍ਹ ਕੇ ਵੀ ਸੁਣਾ ਦੇ ਗੁੱਗੂ ਨੇ ਤਾਂ।
ਦੁਬਾਰਾ ਪੜ੍ਹ ਕੇ ਸੁਣਾਈਏ।
ਆਵੇ ਪੜ ਕੇ ਦੁਬਾਰਾ।
ਸ਼ਾਮ ਪੈ ਜਾਣੀ ਹੁਣ।
ਅੱਗੇ ਆੜ ਅੜ ਕੇ ਮਾਂ ਸੁਣਾਈਏ ਤੇ।
ਨਿੱਕਾ ਦੇ ਸਪੈਲਿੰਗ ਸਹੀ ਕਰ, ਸੁਖਮਨੀ ਦੇ ਸਪੈਲਿੰਗ ਗਲਤ ਆ, ਹਜੇ ਘੱਟ ਲੋਕਾਂ ਨੇ ਵੇਖਿਆ ਵਾ। ਉਹ ਮੰਮੀ ਕੰਨਾ ਪਾਇਆ ਪਿਆ ਉੱਥੇ।
ਮੰਨੀ, ਤੂੰ ਲਿਖਿਆ ਹੈ ਨਾ?
ਪੁੱਛ ਲਿਆ ਕਰ, ਪੁੱਛ ਲਿਆ ਕਰ।
ਨਹੀਂ,
ਮੈਂ ਸਹੀ ਸਪੈਲਿੰਗ ਗਲਤ ਵਾ ਉੱਥੇ ਤੁਹਾਡੇ।
ਮੈਂ ਸੁਖਮਨੀ
ਮੇਰੇ ਕੋਲ ਖਾੜਿਆ ਕਰੋ, ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਮੈਂ
ਮੈਂ ਧਿਆਨ ਨਹੀਂ ਦਿੱਤਾ ਫਿਰ ਮੰਮੀ ਦੇ ਕੰਨਾ ਕਿਵੇਂ ਪੈ ਗਿਆ।
ਸਹੀ ਜਾਣਾ।
ਮੈਂ ਤਾਂ
ਦੇਖਿਆ।
ਉਹ ਵਿਆਹ ਦੇ ਪਹਿਲੇ ਵੀ ਗਲਤ ਪਿਆ ਵਾ। ਵਾਵੇ ਦੀ ਸਰੀ ਹਾਹੇ ਕੰਨਾਂ ਤੇ ਐੜਾ ਪਾਇਆ ਪਿਆ, ਐੜੇ ਕੰਨਾਂ ਹਾਹੇ।
ਐੜੇ ਕੰਨਾਂ ਹਾਹਾ ਪੈਣਾ।
ਨਹੀਂ, ਹਾਹੇ ਕੰਨਾਂ ਐੜਾ ਪਾਇਆ ਪਿਆ।
ਇੱਧਰ ਪਾਇਆ ਇੱਧਰ।
ਫੋਨ ਆਟੋ ਪਿਕ ਕਰਦਾ ਏ।
ਨਿੱਕੇ ਲਿਆ
ਮੈਂ ਤਾਂ ਸਹੀ ਸਪੈਲਿੰਗ।
ਤੇਲ ਤਾਂ ਬਾਹਰ ਹੀ ਆ, ਦਰਵਾਜ਼ੇ 'ਚ ਚੋਈਦਾ।
ਨਹੀਂ ਨਹੀਂ, ਮੈਂ
ਲਓ ਬਈ, ਚਲੋ ਆ ਜਾਓ ਬਈ, ਚੱਲੇ ਚਲੋ ਭਾਜੀ, ਆ ਜਾਓ, ਚਲੋ ਬਈ।
ਖੜ ਜਾ, ਤੇਲ ਲੈ ਆਉਂਦੇ ਨੂੰ।
ਇੱਥੇ ਚੋਣਾ।
ਨਹੀਂ, ਬਾਹਰ।
ਮੋਟੇ ਫੇਰ ਉਹੀ ਕੰਮ ਤੇਰਾ।
ਬਾਹਰ ਬਾਹਰ।
ਹੱਥ ਪਿੱਛੇ ਰੱਖ ਤੂੰ ਆਪਦਾ।
ਆਹ ਬਾਹਰ।
ਮੰਮੀ, ਉਹ ਮਾਸੀ ਕਹਿੰਦੀ।
ਹਾਂਜੀ।
ਭਾਜੀ ਕੋਲ ਥਾਰ ਦੀ ਚਾਬੀ ਹੈਗੀ ਹੈ ਨਾ?
ਇਹ ਸੀ।
ਤੁਸੀਂ ਮੇਰੇ ਵਿਆਹ 'ਚ ਆ ਕੇ ਮੰਨੀ ਹੋਏ ਵਲੌਗ 'ਚ ਨਹੀਂ ਲੈਂਦੇ।
ਇਹ ਸੀ। ਹਾਂਜੀ, ਕਿੱਧਰ ਆ? ਦਰਖਤ ਵਾਲੇ ਜਗਾਉਣੇ, ਹੋਰ ਕੋਈ ਨਾ ਜਾਗੇ ਭਾਵੇਂ।
ਰੂੜੀਆਂ ਤੇ ਉਹ ਉਦੋਂ ਜ਼ਿਆਦਾ ਲਾਈਟਾਂ ਲਾ ਦੇ।
ਹਾਂ, ਉਹ ਤੇ ਕਿਹੜਾ ਲੱਗਾ?
ਫੋਟੋ ਕਰ ਲਾ ਯਾਰ।
ਫੋਟੋ ਖਿੱਚੀ ਸਾਡੀ।
ਇਹਦੇ ਨਾਲ ਮੂਹਰੇ ਆ ਜਾਣ ਲੜੀਆਂ ਆਈਆਂ।
ਦੋਵੇਂ ਭੈਣਾਂ ਪਹਿਲਾਂ ਪਿੱਛੇ ਚੜਾਇਓ।
ਉੱਪਰ ਆਓ, ਵੀਡੀਓ ਆ ਜਾਏਗੀ।
ਐਵੇਂ ਆ ਜੂਗੀ ਨਾ 10 ਮਿੰਟ ਦਾ ਵਿੱਚ ਘਰੋਂ ਹੀ ਕੱਢਣਾ ਲਿਆ ਆ।
ਹਰਜੀਤ ਦੀ ਛੱਡ ਤੂੰ ਉਹਦੀ ਨਿੱਕੀ ਜਿਹੀ।
ਚਲੋ ਬਾਈ।
ਦੇ ਦੇਣੀ ਸੀਗੀ।
ਚੱਲ ਨਹੀਂ, ਗੱਡੀ 'ਚ ਮਗਰ ਬਹਿ ਚੱਲ ਗਏ।
ਥੱਲੇ ਆ ਚਲੀ ਭੈਣ। ਨਹੀਂ ਨਹੀਂ।
ਨਹੀਂ ਨਹੀਂ, ਇੰਨੇ ਨਹੀਂ ਚੱਲੇ।
ਅਸੀਂ ਤਾਂ ਬਸ ਬਾਹਰ ਤੱਕ
ਹਾਂਜੀ, ਆਣ ਕੇ ਦੇ ਦਿੰਨੇ ਭਾਈ।
ਚੱਲੇ ਭਾਈ, ਚਿੱਠੀ ਲੈ ਕੇ ਵਿਖਾਇਓ ਮਾੜੀ ਜੀ। ਚਲੋ ਜੀ।
ਉਹ ਉੱਥੇ ਖੁੱਲੀ ਦੀ ਹੁੰਦੀ ਭੈਣ ਚੋ, ਮੈਨੂੰ ਉਵੇਂ ਜਜ਼ਬਾਤੀ ਕਰ ਦਿੰਦੀ।
ਚੱਲ ਚੰਗਾ, ਕਿੱਧਰ ਚੱਲੇ ਜੀ?
ਉਹ ਸਹੀ ਚਿੱਠੀ ਲੈ ਕੇ ਚੱਲੇ।
ਲਓ ਜੀ।
ਫੜਾਓ ਜੀ।
ਓਕੇ ਜੀ।
ਉਹ ਵੇਲਾ ਕੱਢਣ ਜੀ। ਚਲੋ, ਅਮਨ ਦੇ ਸਹੁਰੇ ਵੀ ਨੇੜੇ ਹੀ ਆ, ਕੱਲੀ ਗੁਰਦੀਪ ਦੇ ਸਹੁਰੇ ਦੂਰ ਆ ਬਸ।
ਸੰਦੀਪ ਦੇ ਬਸ।
ਘੰਟੇ ਦੀ ਦੂਰੀ ਤੇ ਆ। ਮੰਨੀ ਵੀ ਨੇੜੇ, ਓਨੀ ਨੇੜੇ ਮੰਨੀ।
ਉਨੀ ਨੇੜੇ ਆ ਅਮਨ।
ਓਨੀ ਅਮਨ। ਅਮਨ ਕੋਈ ਮੇਰੇ ਸਾਨੂੰ ਰੋਜ਼ ਨੂੰ ਗੇੜਾ ਲੱਗਦਾ ਕਰਾ ਕਰਨਾ। ਰੋਜ਼ ਇਹ ਤਾਂ ਮੋਗੇ ਹੋਇਆ ਕਰਨਾ।
ਇਹ ਤਾਂ ਕਹਿਣਾ ਸੌਖਾ, ਰੋਜ਼ ਨੂੰ ਕੌਣ ਗੇੜੇ ਲਾਉਂਦਾ?
ਨਹੀਂ, ਆਏ ਘਰੇ ਤੇ ਨਹੀਂ ਜਾਇਆ ਜਾਂਦਾ ਹੁੰਦਾ।
ਹਾਂ।
ਸ਼ਹਿਰ ਚ ਤਾਂ ਜਾਣਾ ਮੰਮੀ।
ਸ਼ਹਿਰ ਜਾਇਆ ਕਰਦਾ ਕਿ ਅਮਨ ਦੇ ਸਹੁਰੇ ਆ।
ਨਾਨਕੇ ਵੀ ਆ ਫਿਰ।
ਨਾਨਕੇ ਤਾਂ ਨਹੀਂ ਕਹਿੰਦੇ ਨੇ।
ਨਾ ਭਾਈ, ਨਾਨਕੇ ਬਹੁਤ ਦੂਰ ਹੈ ਕਿ ਸਹੁਰੇ ਹੋਰ ਦੇ ਕੇ ਨਾ ਉਹਦੇ।
ਨਾਨਕੇ ਦੂਰ ਆ ਜਾਓ, ਸਾਰਾ ਮੋਗਾ ਪਾਰ ਕਰਕੇ ਆਉਣਾ।
ਹਾਂ, ਇਹ ਅਮਨ ਤਾਂ ਅੱਗੇ ਹੀ ਆ ਜਾਂਦੀ।
ਤੇ ਅਮਨ ਨੇ ਪਹਿਲਾਂ ਹੀ ਆਇਆ ਕਰਨਾ।
ਬਸ ਅਮਨ ਨੂੰ ਗੱਡੀ ਚਲਾਉਣੀ ਆਉਂਦੀ, ਅਮਨ ਆਪ ਹੀ ਆ ਜਾਇਆ ਕਰੇ।
ਆਹੋ, ਬਸ ਇਹੀ ਆ।
ਰਾਜ ਇੱਥੇ ਆਣ ਕੇ ਹਾਏ ਲੋਕੀ ਹਾਰਨ ਮਾਰੀ ਜਾਂਦੇ, ਮੈਨੂੰ ਲੈ ਜੂ।
ਨਹੀਂ ਜੀ, ਮੇਰੇ ਵਾਂਗੂ ਨਹੀਂ ਉਹ ਕਰਦੀ, ਇਹ ਗੱਲਾਂ ਮੈਨੂੰ ਹੀ ਸੋਭਦੀਆਂ ਨੇ। ਅਮਨ ਏਦਾਂ ਨਹੀਂ ਕਰਦੀ।
ਬਾਕੀ ਵਲੌਗ ਤੁਹਾਨੂੰ ਕੰਟੀਨਿਊਟੀ ਚ ਦੱਸਦੇ ਆ ਜਾ ਕੇ।
ਬਾਹਰ ਉੱਤੇ ਬੈਠਾ ਸੀ ਧੁੱਪੇ, ਮੈਨੂੰ ਕਹਿੰਦਾ ਮੈਨੂੰ ਡੰਡਾ ਨੇ ਮਾਰ ਜਾਂਦਾ ਥੱਲੇ।
ਛੱਡ ਦੋ ਮਾਸੀ ਜੀ, ਕੋਈ
ਚਾਵਲ ਛੱਡ ਦੇ ਚਾਚੀ।
ਉਧਰ ਇੱਕ ਪਾਸੇ ਧਿਆਨ ਦਿੱਤਾ, ਹੁਣ ਬਸ ਕਰ।
ਚਲੋ ਵੀ ਆਪਾਂ ਸਹਿ ਚਿੱਠੀ ਦੇ ਕੇ ਆਪਾਂ ਚੱਲ ਪਏ ਆ।
ਹੂੰ।
ਹੈਂ?
ਚੱਲ ਪਏ ਆਪਾਂ।
ਚੱਲ ਪਏ ਆ।
ਕਿੱਧਰ ਨੂੰ ਚੱਲ ਪਏ ਆਪਾਂ?
ਘਰ ਨੂੰ ਚੱਲ ਪਏ ਆ ਫੇਰ ਵਾਪਸ ਆਪਦੇ ਘਰ ਨੂੰ। ਕਹਿੰਦੇ ਕਰਕੇ ਘਰ ਆਖਰ ਕਰ ਘਰ ਕੇ ਬੁੱਧੂ ਘਰ ਕੋ ਆਏ।
ਘਰ ਕੇ ਬੁੱਧੂ ਘਰ ਕੋ ਲੌਟ ਕੇ ਆਏ।
ਹਾਂ, ਹਿੰਦੀ ਚ ਕਹਾਵਤ ਆ। ਚਲੋ ਵੀ ਚੱਲੀਏ।
ਚਲੋ ਸੀ ਸਾਲੋ ਸਾਲੇ ਨੰਗਾ।
ਅੱਛਾ, ਸੇਵਾ ਸੁਵਾ ਕਰਦੀ ਵਾਵਾ ਫਿਰ ਹੈ
ਭਾਜੀ ਦੀ ਸੇਵਾ।
ਭਾਜੀ ਜੀ ਤਾਂ ਬਹਿ ਕੇ ਖੁੱਲ ਗਏ, ਬਾਅਦ ਚ ਕਿੰਨਾ ਗਿਆ।
ਮੇਰੇ ਅੱਗੇ ਧੱਕੇ ਨਾਲ ਦਾਰੂ ਰੱਖ, ਮੈਂ ਆਪਾਂ ਜ਼ਿੰਦਗੀ 'ਚ ਕਦੇ ਨਹੀਂ ਟੱਚ ਕੀਤੀ। ਮੈਂ ਕਿਹਾ ਜੇ ਹੁੰਦਾ ਮੋਟਾ ਤੇ ਉਹਨੂੰ ਤੇ ਕਹਿਣਾ ਉਹ ਕੋਈ ਨਹੀਂ, ਚਲੋ ਭਾਜੀ ਨੂੰ ਵੀ ਕਹਿਣਾ ਬਹਿ ਜਾਓ, ਚਲੋ।
ਕੋਈ ਨਹੀਂ, ਕੋਈ ਨਹੀਂ। ਬਹਿ ਜਾਓ ਫਿਰ ਤਾਂ ਬਸ ਆਪਾਂ ਪਹੁੰਚੇ ਖੜੇ ਸੀ।
ਭਾਜੀ ਨੂੰ ਤਾਂ ਲਵਾ ਦੇ ਦੋ ਮੋਟੇ ਮੋਟੇ ਜਿਹੇ ਪੈਗ।
ਓ ਮਾਈ ਗॉड, ਤੇ ਭਾਜੀ ਨੇ ਬਾਕੀ ਦਾ ਕੰਮ ਕਿੰਨੇ ਕਰਨੇ ਜੇ ਭਾਈ ਨੇ ਟਾਈਮ ਨਾਲ ਹੀ ਲਾ ਲਏ ਦੋ ਮੋਟੇ ਪੈਗ।
ਪੈਗ ਨੂੰ ਹੁਣ ਗਾਂ ਡੈਕ ਚੱਲੇ ਆਪਾਂ।
ਠੀਕ।
ਦੋ ਹੀ ਲਾਏ ਪਰ।
ਦੋ ਵੀ ਬਹੁਤ ਹਾਂ, ਹਾਸੀਆਂ ਖੇਡੀਆਂ।
ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਹਨਾ। ਉਹਨਾਂ ਦਾ ਖੁਸ਼ੀ ਪ੍ਰਗਟ ਕਰਨ ਦਾ ਤਰੀਕਾ ਇਹ ਆ, ਆਪਣਾ ਵੈਸੇ ਹੀ ਆਪਾਂ ਨਿੱਕੀ ਨਿੱਕੀ ਚੀਜ਼ ਤੋਂ ਖੁਸ਼ੀ ਪ੍ਰਾਪਤ ਕਰ ਲੈਣੀ ਆ।
ਹਾਂ, ਸਹੀ ਗੱਲ ਆ।
ਹਰ ਕਿਸੇ ਦਾ ਤਰੀਕਾ ਹੁੰਦਾ ਆ। ਅਸਲ 'ਚ ਉਹ ਜਿੱਦਾਂ ਮੰਨ ਲਓ ਕਿ ਮੇਰੇ ਹਿਸਾਬ ਨਾਲ ਨਾ ਰੱਬ ਨੇ ਹਰ ਕਿਸੇ ਨੂੰ ਖੁਸ਼ੀ ਦਿਖਾਵਾ ਕਰਨ ਜਾਂ ਪ੍ਰਗਟ ਕਰਨ ਦਾ ਤਰੀਕਾ ਦਿੱਤਾ ਹੈ। ਭਾਜੀ ਤੇ ਮੋਟੇ ਹੋਣਾ ਦਾ ਜਿਹੜਾ ਤਰੀਕਾ ਹੈ
ਸਭ ਤੋਂ ਵੱਖਰਾ ਹੀ ਹੈ।
ਤੇ ਸੇਵਾ ਇਹ ਹੁੰਦੀ ਆ ਆਪਣਾ।
ਅੱਛਾ।
ਅੱਛਾ।
ਮਰਜ਼ੀ ਕੋ ਵਿਆਹ ਚ ਖਵਾਈ।
ਲੈ ਤੇ ਜਿਹੜੇ ਅਗਲੇ ਨੇ ਇੰਨਾ ਹੋਰ ਕੁਝ ਖਵਾਇਆ ਉਹ।
ਤੇ ਆਪਾਂ ਵੇਖ ਲਾ, ਤੇ ਆਪਾਂ ਕਹਿ ਕੇ ਦਾਰੂ ਮੀਟ ਨਾ ਚਲਾਈਏ ਤਾਂ ਅਗਲਾ ਕਿਹੜੀ ਸੇਵਾ ਕੀਤੀ ਜਾਏ।
ਹਾਂ।
ਵੀ ਇਹ ਗੱਲ
ਜਿੰਨਾ ਮਰਜ਼ੀ ਤੂੰ ਦੂਜੇ ਜਿੰਨਾ ਮਰਜ਼ੀ ਹੋਰ ਲਿਆ, ਮਹਿੰਗੀ ਤੋਂ ਮਹਿੰਗੀ ਡਿਸ਼ ਹੋਰ, ਦਾਰੂ ਮੀਟ
ਚਲੋ ਰਿਵਾਜ ਆ।
ਉਹ ਬੰਦੇ ਹੀ ਕਹਿੰਦੇ, ਕਿਤੇ ਬੁੜੀਆਂ ਕਹਿੰਦੀਆਂ ਸੁਣੀਆਂ।
ਜਿਹੜੇ ਜਿਹੜੇ ਖਾਣ ਪੀਣ ਵਾਲੇ ਨਾ, ਉਹਨਾਂ ਦਾ ਵਿਆਹ ਚੰਗਾ ਨਹੀਂ ਲੱਗਦਾ।
ਹਾਂ, ਉਹਨਾਂ ਨੂੰ ਵਿਆਹ
ਉਹ ਤਾਂ ਫਿਰ ਕੰਧਾਂ 'ਚ ਵੱਜਣ ਵਾਲੀ ਗੱਲ ਹੋ ਜਾਂਦੀ ਹੈ ਨਾ।
ਗੇੜੇ ਤੇ ਗੇੜਾ ਕੱਢੀ ਜਾਣਗੇ ਗਾਂਹ
ਤੇ ਜੇ ਇਹਦੇ ਉਲਟਾ ਉਹਨਾਂ ਨੂੰ ਚੰਗੀ ਚੀਜ਼ ਮਿਲ ਜੇ, ਵਿਆਹ ਹੀ ਇਹਨਾਂ ਨੇ ਕੀਤਾ।
ਫੇਰ ਉਹਨਾਂ ਨੇ ਕੀ ਕਰਨਾ, ਫੇਰ ਜਾਣਗੇ ਉਹ ਨੇੜੇ ਤੇੜੇ ਦੇਖਣਗੇ ਠੇਕਾ ਕਿੱਡੀ ਕੁ ਦੂਰ ਆਪਾਂ।
ਫਿਰ ਉਹ ਤਾਰੀਫਾਂ ਦੇ ਫੁੱਲ ਪਾਉਂਦੇ ਆ ਪਾਉਂਦੇ ਆ ਨਾ।
ਲਿਆ ਕੇ ਉਹਨਾਂ ਨੇ ਨਾ ਗੱਡੀ 'ਚ ਰੱਖ ਲੈਣੀ ਹੈ ਬੋਤਲ ਆਪਦੀ। ਫੇਰ ਉਹਨਾਂ ਨੇ ਬਸ ਗੱਡੀ ਕੋਲ ਹੀ ਰਹਿਣਾ।
ਹਾਂ, ਫਿਰ ਗੱਡੀ ਕੋਲ ਹੀ ਗੇੜੇ ਵੱਜਣੇ ਆ, ਵਿਆਹ ਨਹੀਂ ਫਿਰ ਵੇਖਦੇ ਉਹ।
ਉਹਨਾਂ ਨੂੰ ਵਿਆਹ ਨਹੀਂ ਨਾ ਚੰਗਾ ਲੱਗਦਾ, ਫਿਰ ਗੱਡੀ ਚੰਗੀ ਲੱਗਦੀ ਹੈ।
ਹਨਾ?
ਸਹੀ ਹੈ, ਸਹੀ।
ਚਲੋ ਵੀ ਅਗਲੀਆਂ ਚੀਜ਼ਾਂ ਤੁਹਾਨੂੰ ਅੱਗੇ ਦਿਖਾਉਂਦੇ ਆ।
ਘਰੇ ਜਾ ਕੇ ਜੋ ਅਗਲਾ ਪ੍ਰੋਗਰਾਮ ਆ।
ਅਗਲਾ ਪ੍ਰੋਗਰਾਮ ਘਰੇ ਜਾ ਕੇ ਮਿਲਦੇ ਆ ਆਪਾਂ। ਲਓ ਵੀ ਆਪਾਂ ਪਹੁੰਚ ਚੱਲੇ ਹੁਣ ਘਰੇ। ਵਿਆਹ ਲੈ ਕੇ ਆਏ ਆ, ਨਹੀਂ ਵਿਆਹ ਸਹਿ ਚਿੱਠੀ ਦੇ ਕੇ ਆਏ ਆ। ਮੈਂ ਹੀ ਕਨਫਿਊਜ਼ ਹੋ ਗਈ ਲੱਗਦਾ, ਓਵਰ ਟਾਇਰਡ ਹੋ ਚੁੱਕੀ ਆ।
ਭਾਜੀ ਕਿਵੇਂ
ਇੱਧਰ ਗੁਰਸ਼ਰਨ ਜੀ ਆਪਣੀਆਂ ਫਸਲ ਕਣਕ ਵਿਖਾ ਰਹੇ ਨੇ।
ਕਣਕ ਵਿਖਾ ਰਹੇ ਵੀ
ਹੈਂ?
ਉਹ ਪਾਤੀ ਮੈਗਜ਼ੀਨ ਕਰਤੀ।
ਆਪਣੇ ਘਰੇ
ਤਾਂ ਹੀ ਕਾਲੀ ਆ।
ਲਾਈਟਾਂ ਦੀ ਡੈਕੋਰੇਸ਼ਨ ਚੱਲ ਰਹੀ ਹੈ।
ਡੈਕੋਰੇਸ਼ਨ ਚੱਲ ਰਹੀ ਹੈ। ਮੈਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਪ੍ਰੋਪਰ ਡਿਸਕ੍ਰਾਈਬ ਕਰੂੰਗਾ ਇਹਦੇ ਬਾਰੇ। ਤੇ ਆਹ ਇੱਥੋਂ ਤਾਂ ਹੀ ਲਾਈਟਾਂ ਪੈਣੀਆਂ, ਉਹਨਾਂ ਦੇ ਵਾਕਈ ਐਸਟੀਮੇਟ ਸਹੀ ਸੀ, 2 ਦਿਨ ਲੱਗ ਜਾਣੇ ਸਾਨੂੰ ਲਾਈਟਾਂ ਨੂੰ। ਆਪਾਂ ਘੋੜੀਆਂ ਬਣਵਾਈਆਂ ਨਾ, ਆਪਣੇ ਕੰਮ ਆਈਆਂ ਮੰਨੀ ਵੇ।
ਯੈਸ, ਵੈਰੀ ਗੁੱਡ, ਬਹੁਤ ਸਹੀ ਕੰਮ ਕੀਤਾ ਤੁਸੀਂ।
ਅਸੀਂ ਆਪਦੀਆਂ ਆਪਣੀਆਂ ਹੋਮਮੇਡ, ਅਸੀਂ 10,000 ਕਿਰਾਇਆ ਦੇ ਕੇ ਘੋੜੀਆਂ ਬਣਵਾ ਲਈਆਂ। ਅਸੀਂ ਕਿਹੜਾ ਘਾਟਾਂ ਕਿਸੇ ਦੀ ਨਹੁੰ ਧੀ ਨੂੰ। ਲਓ ਜੀ, ਉਹ ਸਾਹਮਣੇ ਬੈਠੇ ਦਿਖਾ ਐਵੇਂ ਹੁਣੀ ਬੈਠੀਆਂ ਆ। ਲਓ ਜੀ ਲਓ, ਹੱਥ ਜੋੜੀ ਬੈਠਾ ਇੱਕ ਤਾਂ ਇਹਨੂੰ
ਕਹਿੰਦਾ ਹੋਣਾ ਮੈਨੂੰ ਛੱਡੋ, ਮੈਂ ਜਾਣਾ,
ਮੈਨੂੰ ਪੈਸੇ ਦਿਓ, ਮੈਂ ਖਾਵਾਂ।
ਆਹੋ, ਨਹੀਂ ਆ ਮੁਸਲਮਾਨਾਂ ਵਾਂਗੂ ਤਿੰਨ ਤਿੰਨ ਚਾਰ ਚਾਰ ਵਾਰ।
ਨਹੀਂ, ਬੁੜੀਆਂ ਤਾਂ ਆਪਣੇ ਸਾਰੀਆਂ ਹੀ।
ਭਾਜੀ ਨੂੰ ਲਿਟਲ ਬਿਟਲ ਪੈਗ ਲਵਾਏ ਗਏ ਉਹਨਾਂ ਵੱਲੋਂ।
ਹਾਂ।
ਭਾਜੀ ਤਾਂ ਬਹਿ ਕੇ ਆਉਂਦੇ ਨਹੀਂ ਸੀ, ਮਸਾਂ ਲੈ ਕੇ।
ਉਹ ਫਿਰ ਬਾਹਲਾ ਖੜੇ ਪੈ ਜਾਂਦੇ ਬੰਦੇ ਦਾ, ਫਿਰ ਮਾਨਤਾਨ ਕਰਨਾ ਪੈਂਦਾ।
ਤੇ ਨਹੀਂ ਤੇ ਤੁਸੀਂ ਪਾਠ ਕਰਾਇਆ ਤੇ ਤੁਹਾਨੂੰ ਇਹ ਨਹੀਂ ਪਤਾ ਵੀ ਅਜੇ ਹੁਣ।
ਓਏ ਅਗਲਾ ਮਾਨਤਾਨ ਤਾਂ ਫਿਰ ਕਰਨਾ ਹੀ ਪੈਂਦਾ।
ਭਾਜੀ ਕਹਿੰਦੇ ਪਰ ਸੇਵਾ ਹੀ ਕੀ?
ਹਾਂ, ਸੇਵਾ ਹੀ ਕੀ, ਇਹੀ ਸੇਵਾ ਹੁੰਦੀ ਆ। ਬਹਿ ਜਾਓ ਇੱਥੇ।
ਟੈਂਟ ਵਾਲੇ ਕਿੱਥੇ ਆ?
ਇੱਥੇ ਬਹਿ, ਟੈਂਟ ਵਾਲੇ ਤੇ ਆਏ ਨਹੀਂ ਜੇ ਉਦੋਂ।
ਆਹ ਕਿੰਨੇ ਇਕੱਠੇ ਕੀਤੇ?
ਇਹ ਤਾਂ ਅਸੀਂ ਆਪ ਹੀ ਕਰਾਏ ਰਾਜੂ ਹੋਣਾ ਤੋਂ।
ਲਓ ਜੀ, ਅਮਨ ਆਪਦੇ ਵਿਆਹ ਦਾ ਕਾਰਡ ਆਪ ਪੜ੍ਹਦੀ ਹੋਈ ਤੇ ਮੰਮੀ ਇਹਦੀ ਨਾਲ ਇਹਨੂੰ ਵੇਖਣ ਡਈ। ਮੰਮੀ, ਤੈਨੂੰ ਕੀ ਸਮਝ ਚ ਆਇਆ?
ਪੜ੍ਹ ਲਿਆ ਜਿੰਨਾ ਕੁ।
ਹੈ?
ਪੜ੍ਹ ਲਿਆ ਜਿੰਨਾ ਕੁ ਸਮਝ ਆਇਆ ਤੇ।
ਇੰਗਲਿਸ਼ ਚ ਸੀ ਹਨਾ?
ਕਿਉਂ, ਇੰਗਲਿਸ਼ ਮੈਂ ਜਾਣਦੀ ਨਹੀਂ ਕਿਤੇ।
ਵਾਹ।
ਪੜ੍ਹ ਲਿਆ ਸੀ ਇਹਨੇ ਨਾਲ ਦੀ ਨਾਲ।
ਹੈਂ?
ਨਾਲ ਦੀ ਨਾਲ ਪੜ੍ਹ ਲਿਆ ਸੀ।
ਆਹੋ, ਵੀ ਸਾਨੂੰ ਨਹੀਂ ਕਿਤੇ।
ਤੂੰ ਫਿਰ ਪੜ੍ਹੀ ਲਿਖੀ ਹੈ ਨਾ? ਹਾਏ ਹਾਏ, ਦੋਵੇਂ ਮੰਜੇ ਤੇ ਮਹਾਪੂਰੀਆਂ ਹੋਣਗੀਆਂ ਤੁਸੀਂ।
ਕੱਟਕਾ ਜਿਹਾ ਹੋ ਗਿਆ, ਕਿਹੜਾ ਪਤਲਕਾ ਲੱਗੋਗਿਆ।
ਫਿਰ ਕੀ ਹੈ, ਜਿਹੋ ਜਿਹੇ ਹੈਗੇ ਆ ਉਹੋ ਜਿਹੇ।
ਜਿਹੜੇ ਹੈਗੇ ਆ, ਦਿਲ ਤਾਂ ਨਹੀਂ ਛੋਟੇ ਸਾਡੇ।
ਦਿਲ ਤਾਂ ਵੱਡੇ ਹੀ ਆ।
ਦਿਲ ਬਾਹਲੇ ਵੱਡੇ ਤਾਂ ਹੀ ਬੱਜੇ ਤੇ ਪੂਰੀ ਗੱਡੀ ਹੁੰਦੀ ਆ।
ਪੂਰੇ ਆਏ ਤਾਂ ਬੈਠੇ।
ਸਾਡੇ ਨਾਲ ਇੱਕ ਹੋਰ ਬੰਦਾ ਬੈਠਾ।
ਭਾਜੀ, ਅਸੀਂ ਤਾਂ ਤੁਹਾਨੂੰ ਕੁੜੀ ਪਤਲੀ ਦਿੱਤੀ ਸੀ।
ਭਾਜੀ ਹੋਣਾ ਨੇ।
ਭਾਜੀ ਵਾਲੇ ਖਰਾਕ ਚਾਦੀ ਦੇਤੀ। ਤੂੰ ਮੈਂ ਖਾਦੇ ਪੀਂਦੇ ਘਰੇ
ਇਹਦੀ ਖੁਰਾਕ ਹੈ ਹੀ ਬਹੁਤ ਆ।
ਕਿੰਨੀ ਕਾ ਖੁਰਾਕ ਇਹਦੀ?
ਰੱਜਦੀ ਨਹੀਂ।
ਤੂੰ ਮੈਂ ਖਾਂਦੇ ਪੀਂਦੇ ਘਰੇ ਗਈ ਆ ਹੁਣ ਇਹ।
ਹਾਏ ਮੰਨੀ, ਤੂੰ ਰੱਜਦੀ ਨਹੀਂ। ਆਹ ਸੁਣਨ ਨੂੰ ਤੇਰਾ ਵਿਆਹ ਕੀਤਾ ਸੀ ਹੈ? ਆਹ ਸੁਣਨ ਨੂੰ ਅਸੀਂ ਤੇਰਾ ਵਿਆਹ ਕੀਤਾ ਸੀ।
ਪੁੱਛ ਕਾਹਦੇ ਚ ਨਹੀਂ ਰੱਜਦੀ? ਕਮਾਈ ਕਰਨ ਚ ਨਹੀਂ ਰੱਜਦੀ, ਘਰ ਬਣਾਉਣ ਚ ਨਹੀਂ ਰੱਜਦੀ, ਖਾਣ ਪੀਣ ਚ ਰੱਜਦੀ, ਇਹ ਤਾਂ ਨਹੀਂ ਕਿਹਾ ਉਹਨਾਂ ਨੇ। ਤੂੰ ਮੇਰੇ ਘਰ ਵਾਲੇ ਦਾ ਡਾਇਲੌਗ ਨਹੀਂ ਸਮਝਿਆ।
ਦਿੱਤਾ ਗਿਆ।
ਇਹ ਰੱਜਦੀ।
ਭਾਜੀ ਗੱਲ ਨਹੀਂ ਕਰ ਸਕਦੇ ਹੁਣ ਭਾਜੀ ਨੂੰ ਕੋਈ ਹੁਣ ਭਾਜੀ ਗੱਲ ਕਰੀ।
ਸਹੀ ਕਿਹਾ ਨਾ ਤੁਸੀਂ? ਖਾਣ ਪੀਣ
ਗੱਲ ਨਹੀਂ ਕਰ ਸਕਦਾ, ਜਵਾਬ ਨਹੀਂ ਦੇ ਸਕਦਾ।
ਨਹੀਂ, ਉਹ ਸਰੀਰ ਵੇਖ ਕੇ ਤਾਂ ਅਗਲਾ ਕਹੂਗਾ ਵੀ ਇਹ ਖੁਰਾਕ ਚੰਗੀ ਆ।
ਜਵਾਬ ਨਹੀਂ ਦੇ ਸਕਦਾ।
ਉਹ ਹੁਣ।
ਬਾਹਲੀ ਬੇਇੱਜ਼ਤੀ ਕੀਤੀ ਜਾ ਰਹੀ ਮੇਰੀ।
ਹੋਰ ਹੀ ਰੋਡ ਰੂਲਰ ਜਿਹਾ ਨਾ। ਇਹ ਰੇੜਦੀ ਰੂੜਦੀ ਤੇ ਨਹੀਂ ਕਦੇ।
ਭਾਜੀ, ਸਾਡੀ ਫੈਮਿਲੀ ਦਾ ਇੱਕ ਪ੍ਰੋਡਕਟ ਖਰਾਬ ਹੋ ਗਿਆ ਤੇ ਉਹ ਤੁਹਾਨੂੰ ਮਿਲ ਗਿਆ।
ਨਹੀਂ, ਤੁਸੀਂ ਸਾਰੀ ਫੈਮਿਲੀ ਇੱਕੋ ਜਿਹੀ ਆ, ਕਿਹੜਾ ਘੱਟ ਆ? ਇੱਕ ਦੂਜੇ ਤੋਂ ਵੱਧ ਕੇ ਆ।
ਵੀ ਘਟ ਗਈ।
ਇੱਕ ਦੂਜੇ ਤੋਂ ਵੱਧ ਵੱਧ ਕੇ ਆ।
ਬਾਹਲੀ ਗੱਲ ਨਾ ਕਰੋ। ਤੁਹਾਡੇ ਘਰ ਗਈ ਆ, ਤੁਹਾਨੂੰ ਭਾਗ ਲਾਏ।
ਆਪ ਨੂੰ ਉਦੋਂ ਜ਼ਿਆਦਾ ਲਾ ਲਏ।
ਉਹ ਤਾਂ ਲੱਗਣੇ ਹੀ ਸੀ, ਜਦੋਂ ਇਹਨਾਂ ਨੂੰ ਲਾਏ ਤੇ ਉਹ ਤਾਂ ਲੱਗਣੇ ਹੀ ਸੀ।
ਮੰਨੀ ਆਦੀ ਗੱਲ ਥੱਲੇ ਆਏ ਨਹੀਂ ਤੂੰ ਦਾਰ ਵਾਲੀ ਹਨਾ।
ਨਹੀਂ।
ਪਰ ਉਹੀ ਨਾ, ਮੈਨੂੰ ਇੰਨੀ ਟੀਚਰਾਂ ਕਰਨੀਆਂ ਆਉਂਦੀਆਂ ਨੇ, ਲੋਕਾਂ ਨੂੰ ਲੱਗਦਾ ਭਾਜੀ ਸੋ ਸਵੀਟ। ਇਹ ਕਿਹੜੇ ਭਾਜੀ ਨੇ ਜਿਹੜੇ ਮੈਨੂੰ ਤਾਨੇ ਮਾਰਨ ਨਹੀਂ ਹਟਦੇ? ਮੈਂ ਤਾਂ ਤਾਂ ਹੀ ਸਟ੍ਰੈਸ ਲਈ ਜਾਂਦੀ ਰਹਿੰਦੀ ਆ।
ਗੁਰਦੀਪ ਦੇ ਹਸਬੰਡ ਵੀ ਅੱਜ ਆਏ ਸੀ।
ਹਾਂ, ਉਹ ਫੌਜੀ ਸਾਹਿਬ।
ਇਹ ਸਾਰੇ ਕਹਿੰਦੇ ਫੌਜੀ ਬਹੁਤ ਸੋਹਣਾ।
ਫੌਜੀ ਸਾਹਿਬ। ਅੱਛਾ।
ਕੌਣ ਕਹਿੰਦਾ?
ਉਹਨੇ ਹਰਮਨ ਦੀ ਮੰਮੀ ਹੋਣੀ ਵੀ ਕਹਿੰਦੇ ਤੇਰੇ ਘਰ ਵਾਲਾ ਕਿੱਦਾਂ
ਵੇ ਕਿੱਡਾ ਖੁਸ਼ੀ।
ਸਮਾਈਲ, ਸਮਾਈਲ ਆਈ, ਸਮਾਈਲ।
ਕਹਿੰਦੇ ਤੇਰੇ ਘਰ ਵਾਲਾ।
ਆ ਮੇਲਾ ਵੀ ਆ ਗਿਆ, ਮੇਲਾ ਵੀ ਆ ਗਿਆ, ਮੇਲਾ ਆ ਗਿਆ, ਮੇਲਾ। ਓਏ ਬਲੇ।
ਨਹੀਂ ਲਪੇਟਦਾ ਪੁੱਤ।
ਦੋ ਪੈਗ ਲਾ ਕੇ ਲੱਗਦਾ ਕਿ ਨਹੀਂ?
ਹੁਣ ਦੋ ਪੈਗ ਲੱਗੇ, ਸਾਹ ਪਤਾ ਲੱਗ ਜਾਣਾ ਹੁਣ।
ਕਿੱਧਰ ਗਿਆ ਮੈਂ ਪਾਰਟਨਰ?
ਨਹੀਂ, ਇੱਧਰ ਪੁੱਛੋ।
ਪਾਰਟਨਰ ਹੀ ਹੈ ਨੀ ਘਰੇ। ਤੇਰਾ ਪਾਰਟਨਰ ਵੀ ਘਰੇ ਆ।
ਤੁਹਾਡਾ ਪਰ ਸੌਰੀ, ਤੇਰਾ ਨਿਕਲ ਗਿਆ ਮੂੰਹ ਚੋਂ। ਤੁਹਾਡਾ ਪਾਰਟਨਰ ਨਾ ਘੰਟਾ ਲਾ ਕੇ ਆਪਦੀ ਡਿਊਟੀ ਕਰਕੇ ਚਲਾ ਗਿਆ। ਹੁਣ ਉਹਨੇ ਪੱਕੇ ਪੈਗ ਲਾ ਕੇ ਆਉਣੇ ਉਧਰੋਂ।
ਇਹ ਗਲਤ ਗੱਲ ਆ, ਇਹ ਪਾਰਸ਼ੈਲਿਟੀ ਆ।
ਫੇਰ ਤਾਂ-
ਆਪਣੇ ਸਿਰ ਤੇ ਕੰਮ ਛੱਡ ਦਿੱਤਾ ਗਿਆ।
ਉਹ ਕਹਿੰਦਾ ਸੀ ਆਪਾਂ ਮੁਰਗਾ ਵੱਢਣਾ ਅੱਜ ਸ਼ਾਮ ਨੂੰ।
ਨਹੀਂ ਨਹੀਂ, ਏਦਾਂ ਨਹੀਂ ਚੰਗਾ ਲੱਗਦਾ। ਸੋ ਜਿਹੜਾ ਅੱਜ ਦਾ ਵਲੌਗ ਦਾ ਟੌਪਿਕ ਸੀ,
ਅੱਜ ਤਾਂ ਆਪਣੇ ਗੁਰੂ ਮਹਾਰਾਜ ਘਰੇ ਲਿਆਂਦੇ ਸੀ ਆਪਾਂ ਤਾਂ।
ਤੈਨੂੰ ਪਤਾ ਸਾਡੇ ਮੱਥੇ ਵੀ ਨਗਰ ਕੀਰਤਨ ਲੱਗਾ ਜਦੋਂ ਅਸੀਂ ਉੱਥੋਂ ਗਏ।
ਸਾਨੂੰ ਬਹੁਤ ਸੋਹਣਾ ਸ਼ਗਨ ਹੋਇਆ।
ਸੋ ਅੱਜ ਦੇ ਵਲੌਗ ਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਦਾ ਵਲੌਗ
ਅੱਗੋਂ ਸਾਨੂੰ ਮੋਟਾ ਮੋਟਾ ਸ਼ਗਨ ਵੀ ਮਿਲਿਆ।
ਕੀ ਦਿੱਤਾ ਉਹਨਾਂ ਨੇ?
ਸ਼ਗਨ ਮਿਲਿਆ, ਬਸ ਸ਼ਗਨ ਮਿਲਿਆ, ਰਾਈਟ?
ਇਹ ਤੈਨੂੰ ਫੜਾ ਤਾਂ ਦਿੱਤੇ ਡੱਬੇ।
ਗੁਰੂ ਵੀ ਤਾਂ ਸਾਰਾ ਦਿੱਤਾ ਵਾ, ਤੇਰਾ ਵਿਆਹ ਲਾ ਕੇ ਆਇਆ ਸੀ।
ਗੁੱਗੂ, ਫੋਟੋ ਵਿਖਾਈ ਮੈਨੂੰ ਕਿਵੇਂ ਦੀ ਆ।
ਜੁਵੀ ਇੱਧਰ ਹੀ ਆ।
ਮੰਨੀ ਦੇ
ਮੰਨੀ ਵਿਖਾਈ।
ਕਿੱਥੇ ਆ ਜੁਵੀ? ਘਰੇ ਆ।
ਲਓ ਜੀ, ਲਾਸਟ ਤੇ ਵਲੌਗ ਦਾ ਇਸ ਦਾ ਐਂਡ ਹੁੰਦਾ ਹੈ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ ਤੇ ਕਿੱਦਾਂ ਦਾ ਕੋਈ ਸੁਜੈਸ਼ਨ ਸਾਨੂੰ ਜਰੂਰ ਦਿਓ, ਕਿੱਦਾਂ ਕਿੱਦਾਂ ਦੀ ਚੀਜ਼ਾਂ ਅਸੀਂ ਵਿਆਹ ਦੇ ਵਿੱਚ ਅਪਡੇਟ ਕਰੀਏ ਜਾਂ ਕੋਈ ਚੀਜ਼ ਸਾਡੇ ਤੋਂ ਮਿਸ ਹੋ ਗਈ। ਮੈਂ ਹਰ ਵਾਰੀ ਤੁਹਾਨੂੰ ਕਹਿਣਾ ਆ, ਦੱਸਿਆ ਜਰੂਰ ਕਰੋ। ਪਰਸਨਲ ਮੈਸੇਜ ਕਰਕੇ ਵੀ ਤੁਸੀਂ ਦੱਸ ਸਕਦੇ, ਕੋਈ ਨਹੀਂ। ਇੰਸਟਾਗ੍ਰਾਮ ਹੈਗਾ gursharan.157, GURSHARN, dot dot ਪਾ ਲੈਣਾ, 157, 157 ਲਾ ਲੈਣਾ। ਫਿਰ ਸਨੈਪਚੈਟ ਆਈਡੀ ਹੈਗੀ ਸੰਧੂ ਗੱਗੂ 1, ਸੰਧੂ ਦੇ ਸਪੈਲਿੰਗ SANDHU ਤੇ GUGU ਪਾ ਕੇ 1 ਪਾ ਕੇ ਤੁਹਾਨੂੰ ਮੇਰੀ ਸਨੈਪਚੈਟ ਆਈਡੀ ਵੈਰੀਫਾਈ ਅਕਾਊਂਟ ਤਾਰੇ ਵਾਲਾ ਲੱਭ ਜੇਗਾ ਤੇ ਫੇਕ ਅਕਾਊਂਟ ਕੋਈ ਨਹੀਂ ਆਪਣਾ ਹੈਗਾ ਤੇ ਦੋ ਹੀ ਅਫੀਸ਼ੀਅਲ ਅਕਾਊਂਟ ਆ। ਸੋ ਇਸੇ ਦੇ ਨਾਲ ਅੱਜ ਦਾ ਵਲੌਗ ਸਮਾਪਤ ਹੁੰਦਾ ਹੈ। ਕੋਈ ਵੀ ਚੀਜ਼ ਅਪਡੇਟ ਕਰਨ ਵਾਲੀ ਸਾਨੂੰ ਜ਼ਰੂਰ ਦੱਸਿਓ ਤੇ ਕਿੱਦਾਂ ਦੀ ਡੈਕੋਰੇਸ਼ਨ ਤੁਹਾਨੂੰ ਲੱਗੀ, ਉਹਦੇ ਵੀ ਤੁਸੀਂ ਵਿਊ ਮੈਨੂੰ ਬੜੇ ਅੱਛੇ ਲੱਗੇ, ਕਮੈਂਟ ਵਧੀਆ ਲੱਗੇ, ਵਧੀਆ ਪੋਜ਼ਿਟਿਵ ਕਮੈਂਟ ਆਏ ਆ। ਤੇ ਕੁੱਲ ਮਿਲਾ ਕੇ ਗੱਲ ਮੁੱਕਦੀ ਹੈ ਕਾਰਾਂ ਤੇ, ਤਾਂ ਹੀ ਤਾਂ ਦੀ ਐਂਡ ਹੁੰਦੇ ਨੇ ਲੰਮੀਆਂ ਕਾਰਾਂ ਦੇ। ਉਹ ਗੱਲ ਹੀ ਹੋਰ ਪਾਸੇ ਲੈ ਗਏ ਆ। ਸੋ ਇਸੇ ਦੇ ਨਾਲ ਵਲੌਗ ਸਮਾਪਤ ਹੁੰਦਾ। Thank you. ਅਗਲਾ ਵਲੌਗ ਵੇਖਣ ਲਈ thank you, ਤਿਆਰ ਰਹੋ।